ਦੋਸਤੋ, garry sandhu ਅਤੇ karan aujla ਦਾ ਕੀ ਰੌਲਾ ਚੱਲ ਰਿਹਾ ਹੈ, ਇੰਸਟਾਗ੍ਰਾਮ ਤੇ ਕਿਉਂ ਮੁੱਦਾ ਭਖਿਆ ਹੋਇਆ ਹੈ, ਸਾਰਾ ਕੁਝ ਆਪਾਂ ਇਸ ਦੇ ਵਿੱਚ ਕਲੀਅਰ ਕਰਦੇ ਹਾਂ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। garry sandhu ਦਾ ਗਾਣਾ 8 ਦਿਨ ਪਹਿਲਾਂ ਰਿਲੀਜ਼ ਹੁੰਦਾ ਆ, ਭਾਬੀਏ ਬਰਾਊਨ ਰੰਗੀਏ। ਗਾਣਾ ਆਏ ਨੂੰ 8 ਦਿਨ ਹੋ ਗਏ ਨੇ, ਪਰ ਕਿਸੇ ਦਾ ਇਸ ਦੇ ਵੱਲ ਧਿਆਨ ਨਹੀਂ ਪਿਆ। ਹੁਣ ਲੋਕਾਂ ਨੂੰ ਇਸ ਦੇ ਵੱਲ ਰੁਚੀ ਆਣੀ ਸ਼ੁਰੂ ਹੋਈ ਹੈ ਕਿ ਆਖਰ ਦੇ ਵਿੱਚ ਇਹ ਹੋ ਕੀ ਰਿਹਾ ਆ ਗਾਣੇ ਦੇ ਵਿੱਚ। ਗਾਣੇ ਦੀ ਵੀਡੀਓ 'ਚ ਬੈਕ 'ਚ ਤੁਸੀਂ ਦੇਖ ਸਕਦੇ ਹੋ ਦੋ ਬੋਡੀਗਾਰਡ ਖੜ੍ਹੇ ਨੇ। ਖੱਬੀ ਸਾਈਡ ਤੇ ਜਿਹੜਾ ਖੜ੍ਹਿਆ ਆ ਉਹ ਆ karan aujla ਅਤੇ ਸੱਜੀ ਸਾਈਡ ਤੇ ਵਿੱਕੀ ਕੌਸ਼ਲ ਦਾ ਜਿਹੜਾ ਮਾਸਕ ਲਾਇਆ ਹੋਇਆ ਇੱਕ ਬੰਦਾ ਖੜ੍ਹਿਆ ਆ। ਸੋ ਇਹ ਆ ਦੋਸਤੋ ਮੁੱਦਾ। ਤੁਹਾਨੂੰ ਪਤਾ ਆ garry sandhu ਹਾਸੀ ਮਜ਼ਾਕ ਕਰਦਾ ਰਹਿੰਦਾ ਆ। ਇੱਕ ਵਾਰੀ karan aujla ਨੂੰ ਹਾਸੀ ਮਜ਼ਾਕ ਵੀ ਪਹਿਲਾਂ ਕੀਤਾ ਸੀ ਆਪਣੇ ਚੱਲਦੇ ਲਾਈਵ ਕੰਸਰਟ ਦੇ ਵਿੱਚ ਵੀ ਝਾਂਜਰਾਂ ਯੂਕੇ ਤੋਂ ਲੱਭੀਆਂ, ਵੀ ਦੱਸ ਦਿਓ karan aujla ਨੂੰ, ਇੱਦਾਂ ਕੁਝ ਬੋਲਿਆ ਸੀ।
ਬਾਬੇ ਲੱਭ ਪਈਆਂ ਆ, karan aujla ਨੂੰ ਵਾਪਸ ਕਰ ਦਿਓ। ਉਹਨੂੰ ਦੱਸ ਦਿਓ ਇੰਗਲੈਂਡ 'ਚ ਲੱਭੀਆਂ, ਆਪੇ ਅੰਦਾਜ਼ਾ ਲਾ ਲਵੇ ਕਿੱਥੇ ਗਈ।
ਗਾਣਾ ਰਿਲੀਜ਼ ਹੋਏ ਨੂੰ 8 ਦਿਨ ਹੋ ਗਏ ਨੇ, 7 ਦਿਨ ਹੋ ਗਏ, ਕਿਸੇ ਦੀ ਨਜ਼ਰ ਨਹੀਂ ਪਈ। ਕੱਲ੍ਹ ਲੋਕਾਂ ਨੇ ਇਸ 'ਤੇ ਚਰਚਾ ਕਰਨੀ ਸ਼ੁਰੂ ਕੀਤੀ। ਉਹ ਇਹ ਆ ਪੂਰਾ ਅਸਲ ਮੁੱਦਾ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਇਨਫੋਰਮੇਸ਼ਨ ਨੂੰ ਕਰ ਦਿਓ ਹਰ ਇੱਕ ਦੇ ਕੋਲ ਸਾਂਝੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਅਪਡੇਟ ਲੈ ਕੇ। ਧੰਨਵਾਦ।